ਉਹ ਵੀ ਦੋਸਤੋ, ਤੁਹਾਨੂੰ ਘਰ ਦਿਖਾਉਣ ਲੱਗਿਆ, 4.5 ਕਰੋੜ ਦਾ ਘਰ ਆ, 4.5 ਕਰੋੜ ਦਾ। ਤੇ ਘਰ ਦੇ ਅੱਗੇ ਕੀ ਆ? ਕੱਲਾ ਗੇਟ ਆ, ਨਾ ਕੌਲੇ ਆ ਗੇਟ ਆ, ਨਾ ਇੱਧਰ ਦੀਵਾਰ ਆ, ਨਾ ਉੱਧਰ ਦੀਵਾਰ ਆ। ਤੁਸੀਂ ਪੁੱਛੋਗੇ 4.5 ਕਰੋੜ ਦਾ ਘਰ ਹੈ ਤੇ ਕੰਧਾਂ ਹੈ ਨਹੀਂ। ਇੱਥੇ ਬਈ ਕੋਈ ਡਰ ਹੀ ਨਹੀਂ, ਕੋਈ ਚੋਰੀ ਦਾ, ਕੋਈ ਲੜਾਈ ਦਾ ਕੋਈ ਖਤਰਾ ਨਹੀਂ, ਕੋਈ ਡਕੈਤੀ ਦਾ। ਆਜੋ, ਆ ਜਾ ਕੋਮਲ, ਇੱਥੇ ਦਰਵਾਜ਼ਾ ਲਾ ਕੇ ਐਂਟਰ ਹੋਣਾ ਆਪਾਂ।
ਦਿਖਾਏਗਾ।
ਉਹ ਨਹੀਂ, ਘਰ ਦਿਖਾਵਾਂਗੇ।
ਦਿਖਾਏਗਾ ਘਰ ਹੈ ਅੱਜ 4 ਕਰੋੜ ਦਾ ਹਟਦਾ ਨਹੀਂ।
ਘਰ ਆਏ ਆ ਬਾਈ।
ਹੂੰ।
ਜਿਹੜਾ ਘਰ ਆ ਨਾ, ਤੁਸੀਂ ਯਕੀਨ ਮੰਨਿਓ, ਹਰ ਕਮਰੇ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਲੋਕੇਸ਼ਨ ਬਣਾਈ ਹੋਈ ਆ, ਠੀਕ ਹੈ?
ਹੂੰ। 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 ਹੂੰ।
ਹਰ ਪ੍ਰਕਾਰ ਦੀ ਲੋਕੇਸ਼ਨ ਬਣਾਈ ਹੈ ਤੇ ਉਸ ਤੋਂ ਬਾਅਦ ਹਰੇਕ ਕਮਰੇ ਦੇ ਵਿੱਚ ਕੀ ਪੇਂਟਿੰਗ ਕੀਤੀ ਹੋਈ ਆ, ਉਹ ਵੀ ਅਲੱਗ-ਅਲੱਗ ਤਰ੍ਹਾਂ ਪੱਥਰਾਂ ਤੇ ਪੇਂਟਿੰਗ ਕੀਤੀ ਆ, ਪੱਥਰਾਂ ਦੀਆਂ ਚੀਜ਼ਾਂ ਬਣਾਈਆਂ ਤੇ ਉਹਦੇ ਕਹਿਣ ਨੂੰ ਪੱਥਰ ਦੇ ਘਰ ਆ।
ਅੱਛਾ। ਹੂੰ। ਹੂੰ।
ਸਾਹਮਣੇ ਦਿਖਾ ਕੋਮਲ, ਉਹ ਸਾਹਮਣੇ ਘਰ ਆ ਗਿਆ ਜਿਹੜਾ, ਇਹ ਪਹਾੜਾਂ ਦੀ ਗੋਦ ਦੇ ਵਿੱਚ ਹੈ, ਮਲਾੜੀ ਪਿੰਡ ਹੈ ਕਾਂਗੜੇ ਜ਼ਿਲ੍ਹੇ ਦਾ, ਤੇ ਉਸ ਉੱਥੇ ਪੈਂਦਾ ਇਹ ਸਥਾਨ ਤੇ। ਤੇ ਆਪਾਂ ਘਰ ਦੇ ਗੱਲਬਾਤ ਕਰਾਵਾਂਗੇ ਕਿਵੇਂ ਬਣਾਇਆ, ਕਿਵੇਂ ਲੋਕੇਸ਼ਨ, ਹਰ ਕਮਰਾ ਦੇਖਣ ਵਾਲਾ। ਇਹ ਨਹੀਂ ਹੈਗਾ ਵੀ ਤੁਸੀਂ ਇੱਕ ਦੇਖ ਲਿਆ ਤਾਂ ਘਰ ਦੇਖ ਲਿਆ, ਨਾ, ਜਿੰਨੇ ਕਮਰੇ ਅਲੱਗ ਡਿਜ਼ਾਈਨ, ਅਲੱਗ ਤਰ੍ਹਾਂ ਦੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲਣੀ ਮਿਲਣੀ ਹੈ ਇੱਥੇ। ਆ ਜਾ ਕੋਮਲ ਬਾਕੀ। ਸੋ ਦੋਸਤੋ, ਇਹ ਘਰ ਤੇ ਐਵੇਂ ਨਹੀਂ 4.5 ਕਰੋੜ ਲੱਗੇ, ਇੱਕ ਘਰ ਨਹੀਂ, ਘਰ ਤੇ ਜਿਹੜਾ ਇੱਥੇ ਆ ਜਾਂਦਾ, ਜਿਹੜਾ ਮੰਨ ਕੇ ਚਲੋ ਆਪਾਂ ਤੇ ਵੀਡੀਓ ਬਣਾਉਣ ਆਏ ਆ, ਜਿਹੜਾ ਇੱਥੇ ਆ ਜਾਂਦਾ ਕਿਸੇ ਪ੍ਰਕਾਰ ਦੀ ਚਿੰਤਾ, ਟੈਨਸ਼ਨ, ਪਰੇਸ਼ਾਨੀ ਤੇ ਬਿਮਾਰੀ ਵੀ ਦੂਰ ਹੁੰਦੀ ਹੈ। ਐਵੇਂ ਨਹੀਂ ਘਰ ਬਣਾਇਆ 4.5 ਕਰੋੜ ਲੱਗੇ ਚ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਇੰਨਾ ਕੁਝ ਦੇਖਣ ਨੂੰ ਮਿਲੂਗਾ ਵੀ ਤੁਸੀਂ ਕਦੇ ਸੋਚਿਆ ਨਹੀਂ ਹੋਣਾ, ਇਹੋ ਜਿਹਾ ਘਰ ਕਿਤੇ ਦੇਖਿਆ ਨਹੀਂ ਹੋਣਾ। ਵੀ ਕਹਿਣ ਦਾ ਭਾਵ ਹਰ ਪ੍ਰਕਾਰ ਦੀ ਚਿੰਤਾ, ਟੈਨਸ਼ਨ ਮੁਕਤ ਕਰਨ ਦਾ ਇੱਥੇ ਸਾਧਨ ਨੇ। ਦੀਦੀ ਜੀ ਇੱਥੇ ਰਹਿੰਦੇ ਨੇ ਤੇ ਦੀਦੀ ਇਹੀ ਕੰਮ ਕਰਦੇ ਨੇ। ਐਵੇਂ ਨਹੀਂ ਘਰ ਤੇ ਇੰਨੇ ਪੈਸੇ ਲਗਾ, ਤੁਹਾਨੂੰ ਘਰ ਦੀਆਂ ਕੁਆਲਿਟੀਆਂ ਗਿਣਾਉਂਦੇ। ਬਾਹਰੋਂ ਦੇਖੋ ਲੱਗਦਾ ਤੁਹਾਨੂੰ ਝੌਂਪੜੀ ਟਾਈਪ, ਤੇ ਅੰਦਰੋਂ ਦਿਖਾਉਣੇ ਆ ਤੇ ਕੀ ਗੱਲਬਾਤ ਹੈ, ਕਿਵੇਂ ਆ। ਹਾਂ ਹਾਂ,
ਇਹ ਜਿਹੜੀ ਪੇਂਟਿੰਗ ਹੈ, ਇਹ ਵੀ ਦਿੱਲੀ ਤੋਂ ਮੰਗਾਈ ਹੋਈ ਪੇਂਟਿੰਗ ਹੈ।
ਓਕੇ
ਇਹ ਇਹਦੀ ਕੋਈ ਇੱਕ ਡਿਫਰੈਂਟ ਕੁਆਲਿਟੀ ਹੈ ਕਿ ਇਹਨੂੰ ਸਿਰਫ ਉਹ ਹੀ ਦੇਖ ਸਕਦਾ ਹੈ ਜਿਹਦਾ ਬਹੁਤ ਹੀ ਰਿਲੈਕਸ ਮਾਈਂਡ ਹੋਏਗਾ।
ਜੀ, ਓਕੇ। ਇਹਦੇ ਵਿੱਚ ਕੀ ਆ ਦੀ ਇਦਾਂ ਦਾ?
ਇਹਨੂੰ ਇੱਕਦਮ ਧਿਆਨ ਦੇ ਨਾਲ ਫੋਕਸ ਹੋ ਕੇ ਦੇਖਾਂਗੇ ਤਾਂ ਇਹ 3D picture ਹੈ।
ਜੀ, ਓਕੇ, ਮਤਲਬ ਹਰ ਇੱਕ ਬੰਦਾ ਨੇ ਜੀ
ਇਹ 3D picture ਬਣੇਗੀ। ਆ ਜਿਹੜੀ ਚੀਜ਼ ਦਿਖ ਰਹੀ ਹੈ, ਇਹ ਫੋਟੋ ਨਹੀਂ ਹੈ।
ਜੀ,
ਇਹ ਸਿਰਫ ਜਦੋਂ ਤੁਸੀਂ ਇਹਨੂੰ ਖੜੇ ਹੋ ਕੇ ਫੋਕਸ ਹੋ ਕੇ ਦੇਖੋਗੇ ਤਾਂ ਤੁਹਾਨੂੰ ਇੱਕ ਅਲੱਗ 3D movie ਦਿਖੇਗੀ ਇਹਦੇ ਵਿੱਚ।
ਓਕੇ ਓਕੇ। ਤੁਹਾਨੂੰ ਮਤਲਬ ਕਿ ਤੁਸੀਂ ਦੇਖਦੇ ਹੋ, ਤੁਹਾਨੂੰ ਦਿਖਦਾ ਹੈ, ਤੁਸੀਂ ਦੇਖ ਲੈਂਦੇ ਹੋ।
ਹਾਂਜੀ।
ਓਕੇ ਓਕੇ, ਕੀ ਪੇਸ਼ ਹੁੰਦਾ ਤੁਹਾਡੇ ਸਾਹਮਣੇ?
ਤੁਸੀਂ ਇੱਥੇ ਖੜੇ ਹੋ ਕੇ ਇੱਕਦਮ ਸ਼ਾਂਤ ਹੋ ਕੇ ਪੂਰਾ ਫੋਕਸ ਆਪਣੇ ਲਾਓ ਆਪਣੇ ਉੱਪਰ। ਤੁਹਾਨੂੰ ਆਪਣੀ ਪਿਕਚਰ ਦਿਖ ਰਹੀ ਹੈ, ਉਹਨੂੰ ਦੇਖੋ, ਬਸ ਧਿਆਨ ਦੇ ਨਾਲ ਦੇਖਦੇ ਰਹੋ ਤੇ ਤੁਹਾਨੂੰ ਦਿਖਣਾ ਸ਼ੁਰੂ ਹੋ ਜਾਏਗਾ।
ਥੋੜੀਆਂ ਪਿਕਚਰਸ ਜਿਹੀਆਂ ਬਣਦੀਆਂ ਨੇ ਤੇ ਆਪਣੀ ਦਾ ਨਹੀਂ ਮੈਨੂੰ ਪਤਾ ਚੱਲ ਰਿਹਾ।
ਇਹ ਥੋੜਾ ਫੋਕਸ ਕਰਨਾ ਪੈਂਦਾ ਹੈ।
ਹਾਂ, ਇਹ ਫੋਕਸ ਕਰਨਾ ਪੈਂਦਾ, ਆਪਣੇ ਤੋਂ ਹੋਇਆ ਨਹੀਂ, ਦੀਦੀ ਕਰ ਲੈਂਦੇ ਨੇ।
ਇਹ 3D picture ਹੈ ਇੱਕ। ਇਹਦੇ ਵਿੱਚ, ਇਸ ਪਿਕਚਰ ਦੇ ਵਿੱਚ ਇੱਕ ਤਲਾਅ ਹੈ ਜਿਹਦੇ ਵਿੱਚ ਇੱਕ ਹਾਥੀ ਦਾ ਬੱਚਾ ਡਿੱਗ ਗਿਆ ਔਰ ਉਹ ਆਪਣੀ ਮਾਂ ਨੂੰ ਡਿਆ ਵਾ ਬਚਾਉਣ ਵਾਸਤੇ ਆਖਣ, ਔਰ ਉਹਦੀ ਮਾਂ ਉੱਪਰੋਂ ਕੋਸ਼ਿਸ਼ ਕਰ ਰਹੀ ਹੈ ਉਹਨੂੰ ਕੱਢਣ ਦੀ।
ਓਕੇ। ਬੱਚਾ ਕੱਢਣ ਦੀ। ਤੇ ਦੇਖੋ ਦੋਸਤੋ ਯਾਰ, ਤੁਸੀਂ ਵੀ ਧਿਆਨ ਲਾ ਕੇ ਦੇਖੋ, ਸਾਨੂੰ ਤਾਂ ਨਹੀਂ ਦੇਖ।
ਇਹ ਪਿਕਚਰ ਹੈ। ਇਹਦੇ 'ਚ ਦੇਖੋ, ਮੋਮ ਹੈਲਪ ਮੀ ਲਿਖਿਆ ਹੋਇਆ ਹੈ ਨਾ, ਤਾਂ ਇਹ ਪੂਰੀ ਪਿਕਚਰ, ਇਹ ਜੰਗਲ ਦੀ ਪਿਕਚਰ ਹੈ।
ਮਮ ਹੈਲਪ ਮੀ, ਮੋਮ ਹੈਲਪ ਮੀ ਲਿਖਿਆ ਹੋਇਆ।
ਤਾਂ ਇਸ ਤਰ੍ਹਾਂ ਤੁਹਾਨੂੰ ਕੁਝ ਵੀ ਨਹੀਂ ਸਮਝ ਆ ਰਿਹਾ ਕਿ ਇਹ ਕੀ ਹੈ, ਪਰ ਜਦੋਂ ਜਦੋਂ ਤੁਸੀਂ 2 ਮਿੰਟ ਇਹਦੇ ਤੇ ਫੋਕਸ ਹੋ ਕੇ ਦੇਖੋਗੇ ਤੇ ਉਸੇ ਵੇਲੇ ਉਹ ਪਿਕਚਰ ਤੁਹਾਨੂੰ ਬਿਲਕੁਲ 3D picture ਦਿਖੇਗੀ।
ਓਕੇ, ਸਾਨੂੰ ਬਾਅਦ ਚ ਦੇਖਾਂਗੇ ਦੀਦੀ, ਟਰਾਈ ਕਰਾਂਗੇ।
ਇਹ ਸਪੈਸ਼ਲੀ meditation ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ। ਮਤਲਬ ਤੁਹਾਡਾ ਫੋਕਸ ਪਤਾ ਲੱਗੇਗਾ ਕਿ ਤੁਹਾਡਾ ਫੋਕਸ ਹੋ ਪਾਉਂਦਾ ਹੈ ਕਿ ਨਹੀਂ ਹੋ ਪਾਉਂਦਾ ਹੈ।
ਹੋ ਪਾਉਂਦਾ ਕਿ ਨਹੀਂ। ਓਕੇ।
ਦੋਸਤੋ, ਇਹ ਘਰ ਆ ਜਿਹੜਾ ਇੱਕ ਵੀਡੀਓ ਦੇ ਵਿੱਚ ਪੂਰਾ ਨਹੀਂ ਆਉਣਾ, ਕਿਉਂਕਿ ਇੰਨਾ ਕੁ ਕੁਛ ਇਹਦੇ ਵਿੱਚ ਹੈਗਾ, ਇੰਨੀਆਂ ਚੀਜ਼ਾਂ ਦਿਖਾਉਣ ਵਾਲੀਆਂ ਤੇ ਇੰਨਾ ਕੁਛ ਦੇਖਣ ਵਾਲਾ ਵਾ। ਪਰ ਇਹ ਮੇਰੇ ਹਿਸਾਬ ਨਾਲ 2-3 ਵੀਡੀਓ ਦੇ ਵਿੱਚ ਡਿਵਾਈਡ ਹੋ ਕੇ ਆਊਗਾ ਇਹਦਾ ਸਾਰਾ ਕੁਛ, ਤੇ ਸਾਰਾ ਘਰ ਦਿਖਾਵਾਂਗੇ ਵੀਡੀਓ ਦੇ ਵਿੱਚ, ਅਲੱਗ-ਅਲੱਗ ਵੀਡੀਓ ਦੇ ਵਿੱਚ ਪਾ ਕੇ ਆਪਾਂ ਇਹਦੀ ਐਂਟਰੀ ਕਰਕੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਇਹਦੇ ਵਿੱਚ ਕਿਵੇਂ ਕਿਵੇਂ ਇਹ ਬਣਾਇਆ, ਕਿਉਂ ਬਣਾਇਆ ਤੇ ਹਰ ਚੀਜ਼ ਦਾ ਮਤਲਬ ਕੀ ਆ, ਉਹ ਅਲੱਗ-ਅਲੱਗ ਵੀਡੀਓ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰੀਕੇ ਨਾਲ ਦਿਖਾਵਾਂਗੇ ਤੇ ਪੂਰਾ ਘਰ ਜ਼ਰੂਰ ਦੇਖਿਓ।